14 ਮਾਰਚ 1691 ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੋਤਰੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੜਪੋਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਹੋਇਆ ਸੀ। ਆਓ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਜੀਵਨ ਬਾਰੇ ਇੱਕ ਪੰਛੀ ਝਾਤ ਮਾਰਦੇ ਹਾਂ। ਪੰਛੀ ਝਾਤ ਮਾਰਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰੋ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਮਾਰਚ 1691 ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੋਤਰੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੜਪੋਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮਾਤਾ ਜੀਤ ਕੌਰ ਜੀ ਦੇ ਕੁੱਖੋਂ ਜਨਮ ਲਿਆ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਆ। ਛੋਟੀ ਉਮਰ ਦੇ ਵਿੱਚ ਹੀ ਘਰ ਦਾ ਮਾਹੌਲ ਐਸਾ ਮਿਲਿਆ ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਖਿਆ ਆ ਕਿ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਘਰ ਦੇ ਵਿੱਚੋਂ ਬਾਣੀ ਮਿਲੀ, ਬਾਣਾ ਮਿਲਿਆ। ਘਰ ਦੇ ਵਿੱਚੋਂ ਸ਼ਸਤਰ ਵਿੱਦਿਆ ਮਿਲੀ। ਛੋਟੀ ਉਮਰ ਦੇ ਵਿੱਚ ਹੀ ਬਾਬਾ ਜੁਝਾਰ ਸਿੰਘ ਜੀ ਘੋੜ ਸਵਾਰੀ ਵੀ ਕਰਨਾ ਜਾਣਦੇ ਆ, ਸ਼ਸਤਰ ਚਲਾਉਣਾ ਵੀ ਜਾਣਦੇ ਆ। ਘਰ ਦੇ ਵਿੱਚੋਂ ਸਭ ਕੁਝ ਮਿਲਿਆ, ਬਾਣੀ ਵੀ ਮਿਲੀ, ਬਾਣਾ ਵੀ ਮਿਲਿਆ, ਸੰਤ ਸੁਭਾਅ ਵੀ ਮਿਲਿਆ ਤੇ ਸਿਪਾਹੀ ਵਾਲੇ ਵੀ ਗੁਣ ਮਿਲੇ। ਬਾਰ-ਬਾਰ ਪਹਾੜੀ ਰਾਜੇ, ਬਾਰ-ਬਾਰ ਜਿਹੜੇ ਕੀ ਹੈ ਔਰੰਗਜ਼ੇਬ ਹਮਲੇ ਕਰਦਾ ਆ ਅਨੰਦਪੁਰ ਸਾਹਿਬ ਤੇ। ਹੁਣ ਦੋਨਾਂ ਨੇ ਇਕੱਠੇ ਹੋ ਕੇ ਜਦੋਂ ਹਮਲਾ ਕੀਤਾ 1704 ਈਸਵੀ ਨੂੰ, ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਹਿੰਦਾ ਆ 7 ਮਹੀਨੇ ਦਾ, ਉਦੋਂ ਵੀ ਬਾਬਾ ਜੁਝਾਰ ਸਿੰਘ ਜੀ ਅਨੰਦਪੁਰ ਸਾਹਿਬ ਦੇ ਅੰਦਰ ਹੈ ਤੇ ਬਾਬਾ ਜੁਝਾਰ ਸਿੰਘ ਉਹਨਾਂ ਨੇ ਕਮਾਲ ਕਰ ਦਿੱਤੀ। ਭੁੱਖ ਨੂੰ ਵੀ ਜਰਿਆ, ਦੁੱਖ ਨੂੰ ਵੀ ਜਰਿਆ, ਪਰ ਆਪਣੇ ਗੁਰੂ ਪਿਤਾ ਜੀ ਦਾ ਪੱਲਾ ਨਹੀਂ ਛੱਡਿਆ। ਅਨੰਦਪੁਰ ਸਾਹਿਬ ਤੋਂ ਨਿਕਲ ਕੇ ਚਮਕੌਰ ਦੀ ਗੜ੍ਹੀ ਅੰਦਰ ਗਏ।
8 ਪੋਹ 1704 ਈਸਵੀ ਨੂੰ ਚਮਕੌਰ ਦਾ ਯੁੱਧ ਹੁੰਦਾ ਆ, ਜਿੱਥੇ ਪਹਿਲਾਂ ਵੱਡੇ ਭਰਾਤਾ ਬਾਬਾ ਅਜੀਤ ਸਿੰਘ ਜੀ ਲੜ ਕੇ ਸ਼ਹੀਦੀ ਦਾ ਜਾਮ ਪੀਂਦੇ ਆ, ਫਿਰ ਬਾਬਾ ਜੁਝਾਰ ਸਿੰਘ ਜੀ ਜਾਂਦੇ ਆ, ਜੋ ਕਿ ਅੱਲਾ ਯਾਰ ਖਾਨ ਨੇ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਕਿ ਬਾਬਾ ਜੁਝਾਰ ਸਿੰਘ ਨੇ ਆਖਿਆ ਸੀਗਾ ਕਿ ਭਾਈ ਸੇ ਵਿਛੜ ਕਰ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੋਨਾ ਨਹੀਂ ਭਾਤਾ। ਕਿਸੇ ਨੇ ਪੁੱਛਿਆ ਬਾਬਾ ਜੁਝਾਰ ਸਿੰਘ ਨੂੰ, ਉਮਰ ਤੁਹਾਡੀ ਬੜੀ ਛੋਟੀ ਹੈ, ਲੜ ਪਾਓਗੇ ਜੰਗੇ ਮੈਦਾਨ 'ਚ? ਤੇ ਬਾਬਾ ਜੁਝਾਰ ਸਿੰਘ ਨੇ ਆਖਿਆ ਸੀਗਾ, ਕਿਆ ਹੁਆ ਅਗਰ ਹਮੇਂ ਲੜਨਾ ਨਹੀਂ ਆਤਾ ਪਰ ਮਰਨਾ ਤੋ ਆਤਾ ਹੈ। ਜੇ ਮੈਨੂੰ ਲੜਨਾ ਨਹੀਂ ਆਉਂਦਾ ਕੋਈ ਗੱਲ ਨਹੀਂ, ਪਰ ਆਪਣੇ ਧਰਮ ਦੇ ਲਈ, ਆਪਣੀ ਕੌਮ ਦੇ ਲਈ ਮੈਨੂੰ ਮਰਨਾ ਤੇ ਆਉਂਦਾ ਆ। 8 ਪੋਹ 1704 ਈਸਵੀ ਨੂੰ ਚਮਕੌਰ ਦੀ ਗੜ੍ਹੀ ਦੇ ਅੰਦਰ ਬਾਬਾ ਜੁਝਾਰ ਸਿੰਘ ਹੋਣਾਂ ਨੇ ਦੁਸ਼ਮਣਾਂ ਦੇ ਆਹੂ ਲਾਹੇ, ਕਈਆਂ ਨੂੰ ਨਰਕ ਸਿਧਾਰਿਆ ਤੇ ਕਈਆਂ ਨੂੰ ਮਾਰ ਕੇ ਬਾਬਾ ਜੁਝਾਰ ਸਿੰਘ ਹੋਣਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਫਿਰ ਸ਼ਹੀਦੀ ਦਾ ਜਾਮ ਪੀਤਾ ਸੀ। ਇਹ ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਨੇ ਜਿਨ੍ਹਾਂ ਦੇ ਬਾਬਤ ਅਸੀਂ ਇਹ ਸ਼ਬਦ ਪੜ੍ਹ ਸਕਦੇ ਹਾਂ ਕਿ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੇ ਖੇਤ। ਸੋ ਐਸੇ ਯੋਧੇ, ਐਸੇ ਪਿਆਰੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਅੱਜ ਦੇ ਦਿਨ 14 ਮਾਰਚ 1691 ਈਸਵੀ ਨੂੰ ਮਾਤਾ ਜੀਤ ਕੌਰ ਦੀ ਕੁੱਖੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਨਮ ਹੋਇਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।